ਅਸੀਂ ਅਕਸਰ ਵੱਖ-ਵੱਖ ਪਾਰਟੀਆਂ ਚਾਹੇ ਰਾਜਸੀ ਸਿਆਸੀ ਤੇ ਆਪ ਕੋਈ ਵੀ ਤਰ੍ਹਾਂ ਦੀ ਪਾਰਟੀ ਆ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਅੰਦਰ ਵੀ ਨਿਤਨੇ ਨਾਮ ਦਾ ਲੋਕ ਕੰਮ ਹੈ ਤੇ ਪਾਰਟੀ ਦਾ ਐਸ ਵੀ ਕੀ ਹੋ ਜਾ ਹਾਲਾਤ ਆ ਕਿਸ ਮੁਕਾਮ ਤੇ ਆ ਕਿਉਂਕਿ ਪਿਛਲੇ ਸਮੇਂ ਤੋਂ ਕਾਫੀ ਪਾਰਟੀਆਂ ਨੇ ਚਿਰਦੋਦ ਬਦਲ ਵੀ ਆ ਔਰ ਰਦੋਦ ਬਦਲ ਵੀ ਇਤਿਹਾਸ ਕੋ ਬੇਸ਼ੱਕ ਇਸ ਸੁਭਾਅ ਹੀ ਕਾ ਅਲਕਸਨ ਦੇ ਦੌਰਾਨ ਜਿਹੜੀ ਦਦੋਦ ਹੋਣੀ ਆ ਉਸ ਵਾਅਕ ਹੁੰਦੀ ਆ ਪਰ ਨਾਲ ਦੀ ਨਾਲ ਕਈ ਵਾਰ ਆਇਓ ਤੇ ਸਪੋਰਸਸ ਜਣਦੇ ਜਿਹੜੇ ਕਦੀ ਵਿਚ ਵਿਚਾਲੇ ਹੀ ਚਲੀ ਆ ਰੱਦੋ-ਵਧੋ ਯਾਰ ਲੋਕਾਂ ਦੇ ਵਿੱਚ ਇੱਕ ਉਤਸੁਕਤਾ ਬਣੀ ਹੋਈ ਹੈ ਕਿ ਸਰਦੋਗਰੂ ਦਾ ਕਾਰਨ ਕੀ ਹੈ ਕੁਰਸੀ ਦੀ ਚਾਹਤ ਜਾਂ ਕੋਈ ਮਜਬੂਰੀ ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਗੱਲ ਕਰਾਂਗੇ ਕਾਂਗਰਸ ਦੇ ਸੀਨੀਅਰ ਗਰੂਪ ਐਡਵੋਕੇਟ ਪੰਕਜ ਤ੍ਰਿਪਾਲ ਜੀ ਦੇ ਨਾਲ ਕਿ ਕਾਂਗਰਸ ਦੇ ਬਾਰੇ ਜਿਹੜੇ ਅਸੀਂ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਬਰੇਂਗੀ ਕਿ ਹੋ ਰਹੇ ਮੌਦੇਦਾਰ ਹੈ ਕਿ ਆਪ ਵੀ ਇਹ ਪਾਰਟੀ ਦੇ ਵਿੱਚ ਪਿਛਲੇ ਕਾਫੀ ਲੰਬੇ ਅਰਸੇ ਤੋਂ ਬਫਵਕ ਅਹਿਮ ਅਹੁਦਿਆਂ ਤੇ ਕੰਮ ਕਰਦੇ ਰਹੇ ਤੇ ਹੁਣ ਵੀ ਅਹਿਮ ਅਹੁਦਿਆਂ ਤੇ ਅਸੀਂ ਗੱਲ ਕਰਦੇ ਹਾਂ ਪਾਰਟੀ ਦੀ ਸਥਿਤੀ ਬਾਰੇ ਤੇ ਪਾਰਟੀ ਬਾਰੇ ਸੋ ਪੰਕਜ ਜੀ ਤੁਹਾਡਾ ਸਵਾਗਤ ਹੈ ਜ ਅਕਲ ਜੀ ਸਭ ਤੋਂ ਪਹਿਲਾਂ ਤਾਂ ਵੀ ਅਸੀਂ ਲਈ ਗੱਲ ਕਰੀਏ ਕਿਸੇ ਸਮੇਂ ਦਾ ਦੋ ਵਰਤੂ ਡਿਲੇਟੇ ਹਾਲਾਂਕਿ ਪ੍ਰੋਟੈਕਸ਼ਨਲ ਕਿ ਪ੍ਰਦਰਸ਼ਨ ਹੁੰਦੇ ਅਕਈ ਜਗ੍ਹਾ ਤੇ ਜ਼ਰੂਰੀ ਆਮ ਆਦਮੀ ਪਾਰਟੀ ਸਰਕਾਰ ਇਹ ਨਹੀਂ ਸकता ਪਰ ਸਰਕਾਰ ਨੂੰ ਕੰਮ ਕਰਦੀ ਹੈ ਤਾਂ ਵੀ ਬਣੇ ਗਿਤੇ ਜਾਂਦੇ ਆ ਪਰ ਤੇ ਦੋ ਸਰਕਾਰਾਂ ਬਣਦੀਆਂ ਉਹ ਦਾਵਲ ਬਣਦੀ ਜਾਂਦੀ ਹੈ ਤੇ ਹੁਣ ਵੀ ਬੜੇ ਪ੍ਰੋਟੈਸਟ ਚੱਲਦੇ ਰਹੇ ਤੁਸੀਂ ਕਿਹ ਹੋ ਗਿਆ ਤੁਸੀਂ ਕਾਲ ਸਪਾਕਰ ਮੈਂ ਤਕਰੀਬਨ 35 36 ਸਾਲ ਹੋ ਗਏ ਮੈਨੂੰ ਜੀ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਨੂੰ ਪਿਛਲੇ 35 36 ਸਾਲਾਂ ਦੇ ਵਿੱਚ ਮੈਂ ਬਹੁਤ ਸਾਰੇ ਪ੍ਰਧਾਨਾਂ ਨੂੰ ਕਾਂਗਰਸ ਦੇ ਵਿੱਚ ਕੰਮ ਕਰਦੇ ਦੇਖਿਆ ਪਰ ਜਿਹੜੇ ਸਾਡੇ ਮੌਜੂਦਾ ਪ੍ਰਧਾਨ ਸਲਾਹ ਹਮਿੰਦਰ ਸਿੰਘ ਰਾਜਾ ਵੜਿੰਗ ਜੀ ਹੈਗੇ ਆ ਉਹ ਬੜੇ ਮਿਹਨਤੀ ਤੇ ਜੁਝਾਰੂ ਲੀਡਰ ਰਹੇ ਆ ਹਰ ਵੇਲੇ ਲੋਕ ਮੁੱਦਿਆਂ ਨੂੰ ਲੈ ਕੇ ਪਾਰਟੀ ਨੂੰ ਮੋਬਾਈਲਾਈਜ਼ ਕਰਦੇ ਹੈਗੇ ਆ ਸੰਘਰਸ਼ ਕਰਦੇ ਆ ਧਰਮ ਲਗਾਉਂਦੇ ਆ ਮੁਜ਼ਾਹਰੇ ਕਰਦੇ ਆ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਲੀਮੈਂਟ ਦੇ ਦੌਰਾਨ ਕਾਂਗਰਸ ਸੱਤ ਸੀਟਾਂ ਜਿੱਤੀ ਆ ਤੇ ਜਿਹੜੇ ਬਾਈ ਇਲੈਕਸ਼ਨ ਦੀ ਪਿੱਛੇ ਤਿੰਨ ਹੋਏ ਆ ਉਹਨਾਂ ਵਿੱਚ ਕਾਂਗਰਸ ਨੇ ਬੜੀ ਵਧੀਆ ਲੜਾਈ ਲੜੀ ਆ ਫਿਰ ਉਸ ਤੋਂ ਬਾਅਦ ਲੁਧਿਆਣੇ ਦਾ ਇਲੈਕਸ਼ਨ ਹੋਇਆ ਕਾਂਗਰਸ ਨੇ ਬੜੀ ਮਜ਼ਬੂਤੀ ਨਾਲ ਉੱਥੇ ਵੀ ਲੜਾਈ ਲੜੀ ਆ ਮੈਂ ਸਮਝਦਾ ਆ ਕਿ ਆ ਪਿਛਲੇ ਦਿਨੀ ਜਿਹੜਾ ਲੈਂਡ ਪੂਲਿੰਗ ਦੇ ਇਸ਼ੂ ਦੇ ਉੱਤੇ ਲੋਕਾਂ ਨੇ ਉਹਨਾਂ ਨੇ ਧਰਨਾ ਲਗਾਇਆ ਉਹ ਧਰਨਾ ਮੈਂ ਸਮਝਦਾ ਆ ਕਿ ਬਾ ਕੁਮਾਲ ਧਰਨਾ ਸੀਗਾ ਉਹਦੇ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਸੀਗੀ ਇਹ ਅੰਤ ਅਮੋਸਗੀ ਲੋਕ ਇਸ ਵੇਲੇ ਸੂਬਾ ਸਰਕਾਰ ਦੀਆਂ ਨੀਤੀਆਂ ਤੋਂ ਤੰਗ ਹੈਗੇ ਆ ਜਿਹੜਾ ਲੈਂਡ ਪੂਲਿੰਗ ਵਾਲਾ ਕੰਮ ਹੈਗਾ ਆ ਉਹ ਇੱਕ ਤਰ੍ਹਾਂ ਦਾ ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੈਗਾ ਆ ਬਹੁਤ ਵੱਡਾ ਤੱਕਾ ਹੈਗਾ ਆ ਇਹਦੇ ਖਿਲਾਫ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬੜੇ ਵੱਡੇ ਪੱਧਰ ਤੇ ਆਵਾਜ਼ ਚੁੱਕੀ ਹੈਗੀ ਆ ਮੈਂ ਸਮਝਦਾ ਆ ਕਿ ਜਮੀਨ ਜਿਹੜੀ ਆ ਉਹ ਕਿਸੇ ਵੀ ਕਿਸਾਨ ਦੇ ਨਹੀਂ ਉਹ ਮਾਲ ਆ ਕੋਈ ਵੀ ਜਿਹੜਾ ਕਿਸਾਨ ਆ ਉਹ ਆਪਣੀ ਜ਼ਮੀਨ ਨੂੰ ਛੱਡਣ ਨੂੰ ਤਿਆਰ ਨਹੀਂ ਹੈਗਾ ਪਰ ਸਰਕਾਰ ਵੱਲੋਂ ਖਜ਼ਾਨਾ ਖਾਲੀ ਹੈਗਾ ਆ ਉਹਨਾਂ ਨੇ ਸਿਰਫ ਖਜ਼ਾਨੇ ਨੂੰ ਭਰਨ ਦੇ ਲਈ ਚਾਰ ਪੈਸੇ ਇਕੱਠੇ ਕਰਨ ਲਈ ਇਲੈਕਸ਼ਨ ਤੋਂ ਪਹਿਲਾਂ ਲੋਕਾਂ ਨਾਲ ਜਿਹੜੇ ਝੂਠੇ ਵਾਦੇ ਕੀਤੇ ਆ ਉਹ ਵਾਦੇ ਨੂੰ ਪੂਰੇ ਕਰਨ ਦੇ ਲਈ ਇਹ ਲੈਂਡ ਪੂਲਿੰਗ ਵਾਲੀ ਸਕੀਮ ਸ਼ੁਰੂ ਕੀਤੀ ਆ ਪਰ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਉਹਨਾਂ ਨੇ ਜੋ ਗੱਲ ਕਹੀ ਆ ਉਸ ਕਰਦੇ ਲਈ ਉਹ ਹਰ ਤਰ੍ਹਾਂ ਸੰਘਰਸ਼ ਕਰਨ ਤੋਂ ਤਿਆਰ ਆ ਉਹਨਾਂ ਨੇ ਕਿਹਾ ਕਿ ਜ਼ਮੀਨ ਜਿਹੜੀ ਆ ਉਹ ਕਿਸਾਨ ਦੇ ਲਈ ਮਾਂ ਆ ਅਸੀਂ ਆਪਣੇ ਇਹ ਜਮੀਨ ਆ ਉਹਦਾ 1 ਇੰਚ ਵੀ ਧੱਕੇ ਨਾਲ ਸਰਦਾਰ ਨੂੰ ਨਹੀਂ ਲੈਣ ਦਵਾਂਗੇ ਪਹਿਲਾਂ ਉਹਨਾਂ ਨੇ ਲੁਧਿਆਣੇ ਬਹੁਤ ਵੱਡਾ ਧਰਨਾ ਲਗਾਇਆ ਤੇ ਹੁਣ 21 ਤਰੀਕ ਨੂੰ ਉਹਨਾਂ ਨੇ ਮਾੜੀ ਇਹ ਧਰਨੇ ਦਾ ਐਲਾਨ ਕਰ ਦਿੱਤਾ ਆ ਜਿੱਥੇ ਸਾਬਾ ਮਨੀਸ਼ ਸਿੰਘ ਸਿੱਧੂ ਜੀ ਦੇ ਵਿੱਚ ਧਰਨਾ ਲਾਇਆ ਜਾਊਗਾ ਤੇ ਇਸ ਮਹੀਨੇ ਪੰਜਾਬ ਦੇ ਵਿੱਚ ਕਾਂਗਰਸ ਦਾ ਗਰਾਫ ਲਗਾਤਾਰ ਵਧਦਾ ਜਾ ਰਿਹਾ ਹੈ ਲੋਕ ਕਾਂਗਰਸ ਨੂੰ ਦੁਬਾਰਾ ਬੜੀ ਆਸਰਾ ਦੇਖ ਰਹੇ ਆ ਕਿਉਂਕਿ ਜਿਹੜੀ ਇਹ ਸੂਬਾ ਸਰਕਾਰ ਆ ਇਹ ਝੂਠ ਦੇ ਲਾਰਿਆਂ ਦੇ ਆਧਾਰ ਤੇ ਲੋਕਾਂ ਨੂੰ ਬੇਵਕੂ ਬਣਾ ਕੇ ਸੱਤਾ ਵਿੱਚ ਆਏ ਸੀ ਤੇ ਲੋਕ ਉਹਨਾਂ ਦੀ ਸਾਰੀ ਗੱਲਾਂ ਨੂੰ ਸਮਝ ਚੁੱਕੇ ਆ ਭੈਣਾਂ ਨੂੰ ਬਿਜਲੀਆਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀਗਾ ਲੋਕਾਂ ਨੂੰ ਸਿਸਟਮ ਬਦਲਣ ਦੀ ਗੱਲ ਕੀਤੀ ਸੀਗੀ ਮਤਲਬ ਜਿਹੜੇ ਉਹਨਾਂ ਨੇ ਦਾਅਵੇ-ਵਾਦੇ ਕੀਤੇ ਸੀ ਉਹ ਹੁਣ ਪੂਰੀ ਤਰ੍ਹਾਂ ਅਸੰਭਵ ਆ ਗਏ ਅਸੰਭਵ ਸਭ ਰਹੇ ਗਿਆ ਸੋ ਗੱਲ ਕਰੀਆ ਮੁੰਦ ਸਿੰਘ ਰਾਜਾ ਬਣੀ ਨਹੀਂ ਤੁਸੀਂ ਲਧਿਆਣਾ ਦੀ ਗੱਲ ਕੀਤੀ ਜ਼ਮੀਨ ਐਕਵਾਇਰ ਕਰਨ ਦੀ ਗੱਲ ਕੀਤੀ ਉਹਨਾਂ ਨੇ ਚਾਹਦੇ ਸੀ ਕਿਸਾਨਾਂ ਦੇ ਨਾਲ ਤਰਕਾਰੀ ਹੋਣ ਜਾਣੇ ਲਧਿਆਣਾ ਦੇ ਕੋ ਚੱਲੀਗੜ ਦੇ ਵਿੱਚ ਵੀ ਉਹਨਾਂ ਅਨਾਉਂਸ ਕਰੀਆ ਕੀ ਤੁਸੀਂ 35 36 ਸਾਲ ਤੋਂ ਪੰਕਜ ਜੀ ਪਾਰਟੀ ਦੇ ਵਿੱਚ ਹੋਣ ਬਾਕਬਤ ਹੈ ਮੌਜਾ ਤੇ ਵੀ ਕੰਮ ਕਰਦੇ ਰੋਜ਼ ਧਰਨੇ ਪ੍ਰਦਰਸ਼ਨ ਹਰ ਸਰਕਾਰ ਵੇਲੇ ਹੁੰਦੇ ਆ ਇਹਨਾਂ ਦਾ ਕਿੰਨਾ ਦਾ ਅਸਰ ਦੇਖਿਆ ਜਾਂਦਾ ਜਿਹੜਾ ਲੈਂਡ ਪੂਲਿੰਗ ਵਾਲਾ ਇਸ਼ੂ ਆ ਜੀ ਇਹ ਕੱਲਾ ਰੋਜ਼ ਧਰਨਾ ਤੱਕ ਸੀਮਤ ਵਾਲੀ ਗੱਲ ਨਹੀਂ ਹੈਗੀ ਆ ਇਹ ਇੱਕ ਮੈਂ ਸਮਝਦਾ ਆ ਇਹ ਪੰਜਾਬ ਹੈਗਾ ਆ ਉਹ ਖੇਤੀਬਾੜੀ ਪ੍ਰਧਾਨ ਸੂਬਾ ਆ ਬਿਲਕੁਲ ਜਿਹੜਾ ਪੰਜਾਬ ਦਾ ਜਿਹੜਾ ਹੈਗਾ ਆ ਜਿਹੜਾ ਕਿਸਾਨ ਹੈਗਾ ਆ ਉਹਦੇ ਸੈਂਟੀਮੈਂਟਸ ਨਾਲ ਜੁੜਿਆ ਮੁੰਡਾ ਹੈ ਤੁਸੀਂ ਪਹਿਲਾਂ ਵੀ ਦੇਖੋ ਤਿੰਨ ਬਿਲਾ ਦੇ ਖਿਲਾਫ ਕਿਸਾਨਾਂ ਨੇ ਲਗਾਤਾਰ ਕਿੰਨਾ ਚਿਰ ਧਾਮੇ ਲਗਾਏ ਮਜਾਰੇ ਲਗਾਏ ਅਕੀਰ ਜੋ ਮੋਦੀ ਸਰਕਾਰ ਨੂੰ ਬਿੱਲ ਵਾਪਸ ਲੈਣੇ ਪਏ ਤੇ ਮੈਂ ਸਮਝਦਾ ਆ ਕਿ ਸੂਬਾ ਸਰਕਾਰ ਜਿਹਨੂੰ ਕਿ ਕਿਸਾਨਾਂ ਨੇ ਸਾਰੀਆਂ ਮਤਲਬ ਵਰਗਾਂ ਨੇ ਬੜੇ ਵੱਡੇ ਪੱਧਰ ਤੇ ਉਹਨਾਂ ਨੂੰ ਬੜਾ ਵੱਡਾ ਮੈਂਡੇਟ ਦਿੱਤਾ ਸੀਗਾ ਪਰ ਉਹ ਕਿਸਾਨਾਂ ਦੇ ਖਿਲਾਫ ਜਿਹੜੀ ਨੀਤੀਆਂ ਬਣਾ ਰਹੀਆਂ ਹਨ ਇਲੈਂਡ ਪੂਰੀ ਦਾ ਸਿਸਟਮ ਸ਼ੁਰੂ ਕੀਤਾ ਹੈ ਕਿਸਾਨਾਂ ਦੀ ਜ਼ਮੀਨ ਨੂੰ ਧੱਕੇ ਨਾਲ ਐਕਵਾਇਰ ਕਰਨ ਦੀ ਗੱਲ ਕਰ ਰਹੇ ਆ ਇਹ ਕੱਲਾ ਇੱਕ ਸਿਆਸੀ ਮੁੱਦਾ ਨਹੀਂ ਹੈਗਾ ਇਹ ਕੱਲਾ ਇੱਕ ਧਰਨੇ ਵਾਲੀ ਗੱਲ ਨਹੀਂ ਹੈਗੀ ਆ ਇਹ ਕਿਸਾਨ ਦੇ ਸੈਂਟੀਮੈਂਟ ਨਾਲ ਜੁੜਿਆ ਮੁੱਦਾ ਹੈ ਆ ਤੇ ਮੈਂ ਸਮਝਦਾ ਹਾਂ ਕਿ ਪੰਜਾਬ ਦਾ ਕਿਸਾਨ ਇਸ ਗੱਲ ਦੇ ਲਈ ਤੁਸੀਂ ਲਧਿਆਗੜ ਵਾਲੇ ਧਰਾਂ ਦੇ ਦੇਖਿਆ ਲੋਕ ਆ ਪਾਰੇ ਉੱਠ ਕੇ ਆਏ ਆ ਘਰਾਂ ਵਿੱਚੋਂ ਨਿਕਲ ਕੇ ਆਏ ਆ ਕਿਉਂਕਿ ਇਹ ਲੋਕਾਂ ਦਾ ਸੈਂਟੀਮੈਂਟ ਦੇ ਨਾਲ ਜੁੜਿਆ ਹੋਇਆ ਲੋਕਾਂ ਦੀਆਂ ਪਾਲਨਾਮਾ ਆ ਲੋਕਾਂ ਦੇ ਨਾਲ ਥੱਲੇ ਕਿਸਾਨ ਦੇ ਨਾਲ ਕਿਉਂ ਪਿਛਲੇ ਸਮੇਂ ਤੋਂ ਕਿਸਾਨਾਂ ਨੂੰ ਦੂਰੋਂ ਚਲੇ ਆ ਉਦੋਂ ਵੀ ਬਹੁਤ سارے ਲੋਕ ਇਹਦੇ ਨਾਲ ਕਿਉਂਕਿ ਇਹਨਾਂ ਨੂੰ ਅੰਦਾਜ਼ਾ ਕਿਹਾ ਜਾਂਦਾ ਹੈ ਹਰ ਤਰ੍ਹਾਂ ਜਿਹੜਾ ਸਰਕਾਰ ਆ ਬਣਾ ਰਹੀਆਂ ਸੋ ਅਸੀਂ ਹੁਣ ਗੱਲ ਕਰੀਏ ਜਿਹੜਾ ਪਿਛਲੇ ਸੈਸ਼ਨ ਦੇ ਦੌਰਾਨ ਜਿਹੜਾ ਸੈਸ਼ਨ ਅੱਜੂਜਨ ਕੀਤਾ ਗਿਆ ਸੋ ਉਹ ਵੀ ਵਕਫ ਵਕਫ ਬਿਲ ਪਾਸ ਕੀਤੇ ਗਏ ਆ ਜਿਵੇਂ ਮਾਲੇ ਨੂੰ ਜਿਹਾ ਗਿਆ ਜੋਧ ਨਸ਼ਾ ਅੰਰੋਧ ਵੀ ਜਿਹੜੀ ਇੱਕ ਸਰਕਾਰ ਦੀ ਮੋਹਰ ਸੀ ਤੁਸੀਂ ਸਰਕਾਰ ਦੀ ਗੱਲ ਕੀਤੀ ਅਸੀਂ ਹਮਿੰਦਾ ਸਰਕਾਰ ਦੀ ਗੱਲ ਕੀਤੀ ਆ ਇਹ ਜਿਹੜੀਆਂ 2-3 ਫਿਰ ਜਿਹੜੀਆਂ ਆਪਣੇ ਜਥੋਰਾਂ ਨੇ ਬਹੁਤ ਵੱਡੇ ਦਾਅਵੇ ਕੀਤੇ ਆ ਚਾਹੇ ਜੋਧ ਨਸ਼ਾ ਅੰਰੋਧ ਦਾ ਚਾਹੇ ਅਗਿਆਤ ਵੀ ਮੋਦੀ ਮਾਮਲੇ ਲੈ ਕੇ ਜਿਹੜੀ ਕਾਰਵਾਈ ਕੀਤੀ ਜਾਂਦੀ ਆ ਪਿੱਛੇ ਜਾ ਕੇ ਆਮ ਆਦਮੀ ਪਾਰਟੀ ਨੇ ਆਪਣੇ ਹੀ ਕਾਰਜਕਰਤਾ ਜਿਹੜੇ ਆਪਣੇ ਐਮਐਲਏ ਉਹਨਾਂ ਨੂੰ ਕੜਤਾ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਂ ਇਦਾਂ ਕੁਛ ਨਹੀਂ ਜਾਨਣਾ ਆ ਤੁਸੀਂ ਪ੍ਰੈਸ ਦੇ نمائਦੇ ਹੋ ਤੁਸੀਂ ਉਹ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਪੰਜਾਬ ਤੋਂ ਨਸ਼ਾ ਖਤਮ ਹੋਏ ਜਿਹੜਾ ਜੋਧ ਨਸ਼ਾ ਅੰਰੋਧ ਚੱਲਦਾ ਪਿਆ ਹੈ ਮਸਲ ਸਰੇ ਆਮ ਬਦਲਾਪ ਹੋਇਆ ਮਤਲਬ ਹਾਲਾਤ ਇਹ ਹੋ ਗਏ ਆ ਜੇ ਨਸ਼ੇ ਬੰਦ ਹੋ ਗਏ ਹੋਣ ਤਾਂ ਰੋਜ਼ ਐਨਡੀਪੀਐਸ ਦੇ ਪਰਚੇ ਪੈਂਦੇ ਉਹ ਕਿੱਥੋਂ ਪੈਂਦੇ ਹੋਏ ਆ ਰੋਜ਼ ਇਹ ਸ਼ਰਾਬ ਦੇ ਪਰਚੇ ਪੈਂਦੇ ਉਹ ਕਿੱਥੋਂ ਪੈਂਦੇ ਹੋਏ ਆ ਤਾਂ ਕਿ ਤੁਸੀਂ ਜੁਮੇਵਾਰ ਹੋ ਤੁਸੀਂ ਐ ਪ੍ਰੋਫੈਸ਼ਨਲ ਐਡਵੋਕੇਟ ਹੋ ਸੀਨੀਅਰ ਐਡਵੋਕੇਟ ਹੋ ਸੀਨੀਅਰ ਕਾਜਸੀਆ ਇਸ ਦੀ ਡਿਊਟੀ ਤੁਸੀਂ ਇਹ ਕਿਸੇ ਬਕਵਾਕ ਪਾਰਟੀ ਦੇ ਨੁਮਾਇੰਦਿਆਂ ਨੂੰ ਤੁਸੀਂ ਸਾਨੂੰ بطور ਪ੍ਰੈਸ ਕੌਸਟਮਰ ਜਿਹਾ ਤੁਸੀਂ ਗੱਲ ਕਰਦੇ ਹੋ ਤੇ ਨਸ਼ੇ ਇੱਕ ਤੁਹਾਡੀ ਗੱਲ ਨਾਲ ਤੁਸੀਂ ਪ੍ਰੈਸ ਰਿਪਰਿਜ਼ੈਂਟ ਕਰਦੇ ਹੋ ਲੋਕਾਂ ਨੂੰ ਰਿਪਰਿਜ਼ੈਂਟ ਕਰਦੇ ਹੋ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਮੇਰਾ ਸਵਾਲ ਹੈ ਸਰ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਮੇਰਾ ਮੰਨ ਇਹ ਆ ਕਿ ਦੇਖੋ ਜਿਹੜਾ ਨਸ਼ਿਆਂ ਦੀ ਗੱਲ ਹੈਗੀ ਆ ਉਹ ਪਹਿਲਾਂ ਉਸ ਚੀਜ਼ ਨੂੰ ਆਪਣੇ ਤੇ ਲਾਗੂ ਕਰਦੇ ਸੀਗੇ ਪਹਿਲਾਂ ਉਹਨਾਂ ਨੇ ਆਪਣੇ ਤੇ ਲਾਗੂ ਕਰਨਾ ਫਿਰ ਉਹਨਾਂ ਨੇ ਅੱਗੇ ਲੋਕਾਂ ਨੂੰ ਸ਼ਾਮਲ ਕਰਨਾ ਵੀ ਮੈਂ ਪਹਿਲਾਂ ਚੀ ਛੱਡ ਦਿੱਤੀ ਆ ਵੀ ਸਾਰੇ ਬੰਦਿਆਂ ਨੂੰ ਛੱਡੋ ਸਭ ਤੋਂ ਪਹਿਲਾਂ ਤਾਂ ਸਾਹਿਬ ਭਗਵਾਨ ਸਿੰਘ ਮਾਨ ਸਾਹਿਬ ਨੂੰ ਖੁਦ ਨਸ਼ੇ ਤੇ ਆ ਕੇ ਕਿਹ ਲੋਕਾਂ ਦੇ ਮੂਰੇ ਹਰ ਬੇਸ਼ਰਮੀ ਚਾਹੀਦੀ ਆ ਤੇ ਮੈਂ ਨਸ਼ੇ ਛੱਡ ਦਿੱਤੇ ਆ ਤੁਸੀਂ ਵੀ ਮੇਰੇ ਨਾਲ ਨਸ਼ਿਆਂ ਦੇ ਵਿਰੋਧ ਆਪਾਂ ਇਕੱਠੇ ਹੋਈਏ ਨਸ਼ੇ ਛੱਡੀਏ ਤੇ ਨਸ਼ਾ ਵਿਰੋਧ ਆਪਾਂ ਜੁੱਦ ਲੜੀਏ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦਾ ਇੰਨੀ ਪਤਾ ਹੁੰਦਾ ਕਿ ਕਿਹੜੇ ਵੇਲੇ ਉਹਨਾਂ ਨੇ ਘਰੋਂ ਬਾਹਰ ਨਿਕਲਣਾ ਤੇ ਕਿਹੜੇ ਵੇਲੇ ਹਾਲਾਤੇ ਖਰਾਬ ਹੋ ਜਾਂਦੇ ਉਹ ਘਰੋਂ ਨਿਕਲੇ ਨਹੀਂ ਹੁੰਦਾ ਹੈਗਾ ਸੋ ਸੋ ਗੱਲ ਇਹ ਆ ਮੁੱਖ ਮੰਤਰੀ ਉਹ ਗੱਲ ਕਰੇ ਜਿਹੜੀ ਪਹਿਲਾਂ ਉਹ ਆਪਣੇ ਦੇ ਲਾਗੂ ਕਰ ਸਕਦਾ ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਤੇ ਜਿਹੜੀ ਗੇਅਰ ਦੀ ਵਾਲੀ ਗੱਲ ਹੈਗੀ ਆ ਇਹ ਅਸਬੀ ਦੇ ਉੱਤੇ ਬਿੱਲ ਲੰਘ ਜਾਂਦਾ ਜੀ ਉਹਨੂੰ ਆਪਾਂ ਕਾਨੂੰਨ ਬਣਾਉਣ ਦੀ ਗੱਲ ਕਰਤੀ ਜੀ ਬਿਲ ਪਹਿਲਾਂ ਵੀ ਜਿਹੜੀ ਸੀਗੀ ਪਾਰਲਮੈਂਟ ਗਵਰਨਰ ਮੇਲੇ ਵੀ ਆਇਆ ਸੀਗਾ ਜੀ ਉਹ ਗਵਰਨਰ ਸਾਹਿਬ ਨੂੰ ਭੇਜਿਆ ਗਿਆ ਗਵਰਨਰ ਸਾਹਿਬ ਨੇ ਰਾਸ਼ਟਰਪਤੀ ਨੂੰ ਭੇਜ ਦਿੱਤਾ ਪਰ ਅਜੇ ਤੱਕ ਉਹ ਕਾਨੂੰਨ ਨਹੀਂ ਬਣਿਆ ਉਹ ਵੀ ਰਾਸ਼ਟਰਪਤੀ ਸਾਹਿਬ ਨੇ ਮੁਰਜੇ ਫਾਈਲ ਭੇਜੀ ਜਦ ਇੱਕ ਚੀਜ਼ ਦਾ ਬਿੱਲ ਪਹਿਲਾਂ ਆ ਚੁੱਕਾ ਆ ਉਹਦੇ ਬਿੱਲ ਦੇ ਵਿੱਚ ਜੇ ਕੋਈ ਛੁੜੀਆਂ ਸੋਧਾਂ ਸੀਗੀਆਂ ਸੋਧਾਂ ਕਰ ਲਈ ਜਾਂਦੀਆਂ ਦਾ ਫਿਰ ਅਮਰ ਉਹਨੂੰ ਸੋਧ ਕਰਕੇ ਦੁਬਾਰਾ ਭੇਜ ਦਿੱਤਾ ਜਾਂਦਾ ਪਰ ਹਾਲਾਤ ਇਹ ਆ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ ਕਿਉਂਕਿ ਬਿੱਲ ਹੁਣ ਇਹ ਪੇਸ਼ ਹੋਏ ਆ ਫਿਰ ਕਮੇਟੀ ਕੋ ਜਾਊਗਾ 6 ਮਹੀਨੇ ਉਹ ਲਗਾਣਗੇ ਫਿਰ ਬਿੱਲ ਦੁਬਾਰਾ ਭੇਜਣਗੇ ਉਹ ਤਾਂ ਗਾਇਚਾ ਕਰਦੇ ਨੇ ਇਲੈਕਸ਼ਨ ਆ ਜਾਂਦੀ ਤੇ ਲੋਕਾਂ ਨੂੰ ਦੱਸ ਦੇ ਫਿਰ ਨਹੀਂ ਇਹ ਵੈਸੇ ਤਾਂ ਬਿੱਲ ਲੈ ਕੇ ਆਉਂਦਾ ਉੱਪਰ ਮਨਜ਼ੂਰੀ ਨਹੀਂ ਹਾਲਾਤ ਇਹ ਆ ਡਰਾਮਾ ਨਾ ਕਰੋ ਜਿਹੜਾ ਬਿੱਲ ਪਹਿਲਾਂ ਪਿਆ ਉਹਦੇ ਚ ਜ਼ਰੂਰੀ ਜਿਹੜੀਆਂ ਸੋਧਾਂ ਸੀਆਂ ਉਹ ਕਰਕੇ ਨਵੇਂ ਸਿਰੋਂ ਬਿੱਲ ਨੂੰ ਭੇਜ ਦੇ ਜੇ ਸਰਕਾਰ ਜਾਂ ਰਾਸ਼ਟਰਪਤੀ ਉਹ ਬਿੱਲ ਨੂੰ ਨਹੀਂ ਮਨਜ਼ੂਰ ਕਰਦੇ ਆਪਾਂ ਨੂੰ ਚਾਹੀਦਾ ਸਿਰਾ ਸਾਰੀਆਂ ਪਾਰਟੀਆਂ ਨੂੰ ਇੱਕਜੁੱਟ ਇੱਕ ਮੋਟ ਕਰਕੇ ਆਪਾਂ ਸਿੱਧਾ ਰਾਸ਼ਟਰਪਤੀ ਦੇ ਧਰ ਜਾਂਦੇ ਉਹਦੇ ਨਾਲ ਜਾ ਕੇ ਇਹਦੇ ਬਾਰੇ ਗੱਲ ਕਰਦੇ ਸਾਢੇ 3 ਸਾਲ ਨਿਕਲ ਗਏ ਬਿੱਲ ਪਹਿਲਾਂ ਉਹਨਾਂ ਕੋਲ ਪਿਆ ਹੈ ਰਾਸ਼ਟਰਪਤੀ ਸਾਹਿਬ ਕੋਲ ਉਹਦੇ ਬਾਰੇ ਆਪਾਂ ਗੱਲ ਤਾਂ ਕੋ ਕਰ ਨਹੀਂ ਗਿਆ ਸਾਢੇ 3 ਸਾਲਾਂ ਦੀ ਆਪਾਂ ਹੁਣ ਨਵਾਂ ਬਿੱਲ ਨਵੇਂ ਸ਼ੁਰੂ ਪੇਸ਼ ਕਰ ਦਿੱਤਾ ਇਹ ਕੋਈ ਤਰੀਕਾ ਨਹੀਂ ਹੈਗਾ ਬੇਅਦਬੀ ਦੇ ਜਿਹੜੇ ਦੋਸ਼ੀ ਆ ਇਹਨਾਂ ਦੀ ਆਪਣੀ ਪਾਰਟੀ ਦਾ ਐਮ.ਐਲ.ਏ ਉਹਨੂੰ ਐਸ ਕਰਕੇ ਪਾਰਟੀ ਤੋਂ ਬਾਹਰ ਕੱਢਿਆ ਗਿਆ ਉਹ ਵਾਰ-ਵਾਰ ਬੇਅਦਬੀ ਵਾਲੇ ਬੋਲਦਾ ਉਹ ਕਹਿੰਦਾ ਬੇਅਦਬੀ ਦੇ ਦੋਸ਼ੀਆਂ ਨੂੰ ਹਜੇ ਤੱਕ ਸਜ਼ਾ ਨਹੀਂ ਸਜ਼ਾ ਨਹੀਂ ਤੇ ਉਹ ਮੁੱਦਾ ਬਣਾਉਂਦੇ ਵੀ ਮਜੀਠੀਆ ਦੇ ਹੱਥ ਕੋਲ ਆ ਜੀ ਤਾਂ ਉਹ ਪਾਰਟੀ ਤੋਂ ਕੱਢ ਕੋਈ ਮੁੱਦਾ ਨਹੀਂ ਮਜੀਠੀਆ ਦਾ ਸਿਰਫ ਇੱਕੋ ਹੀ ਗੱਲ ਸੀ ਮਜੀਠੀਆ ਦੇ ਕੋਲ ਮਜੀਠੀਆ ਦਾ ਪੰਜਾਬ 'ਚ ਬੁੱਧਾ ਹੀ ਹੈਗਾ ਕਿਉਂਕਿ ਖੁਦ ਇਹਨਾਂ ਦਾ ਆਪਣਾ ਜਿਹੜਾ ਹੈੱਡ ਹੈਗਾ ਕੇਜਰੀਵਾਲ ਸਾਹਿਬ ਉਹਨੇ ਲਖਤੀ ਦਾ ਮਾਫੀ ਮੰਗੀ ਮਜੀਠੀਆ ਕੋਲ ਜਿਹਦੇ ਕੋਲੋਂ ਆ ਇਹਨਾਂ ਦੀ ਪਾਰਟੀ ਦਾ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸਰੀਮੂਹ ਆ ਉਹ ਲੈਤੀ ਮਾਹੀ ਮੰਗਦਾ ਪਿਆ ਉਹਦਾ ਕੋਈ ਇਸ਼ੂ ਹੋ ਸਕਦਾ ਜੇ ਉਹਦੇ ਬਾਰੇ ਕੁਮਰ ਵਿਜੇ ਪ੍ਰਤਾਪ ਨੇ ਵੀ ਕੁਝ ਬੋਲਤਾ ਉਹ ਤਾਂ ਇਸ਼ੂ ਨਹੀਂ ਬਣਦਾ ਗੱਲ ਤਾਂ ਇਹ ਆ ਕੁਮਰ ਵਿਜੇ ਪ੍ਰਤਾਪ ਬਾਰ-ਬਾਰ ਬਾਰ-ਬਾਰ ਬੇਅਦਬੀਆਂ ਦੀ ਗੱਲ ਕਰਦਾ ਸਾਢੇ ਤਿੰਨ ਸਾਲ ਸਰਕਾਰ ਨੇ ਬੇਅਦਮੀ ਦੇ ਮੁੱਦੇ ਤੇ ਚੁਗਾਮੀ ਦਾ ਕੰਮ ਨਹੀਂ ਕੀਤਾ ਤੇ ਹੁਣ ਉਹਨੂੰ ਟੱਕਣ ਦੇ ਲਈ ਇਹ ਸਿਰਫ ਮਿਲ ਲੈਂਦਾ ਗਿਆ ਹੁਣ ਮਿਲਣਾ ਮਤਲਬ ਕੋਈ ਨਹੀਂ ਅ ਪੰਕਜ ਜੀ ਆਪਾਂ ਗੱਲ ਕੀਤੀ ਸੀ ਪਾਰਟੀ ਦੀ ਆਪਾਂ ਉੱਥੋਂ ਸ਼ੁਰੂ ਕਰਕੇ ਉੱਥੇ ਆਪਾਂ ਬਣੀ ਨੂੰ ਬਰਾਂਦੇਈਏ ਪਰ ਹੁਣ ਜਿਹੜੀ ਕਾਂਗਰਸ ਪਾਰਟੀ ਆ ਕੈਪਟਨ ਆਪਣੇ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆ ਪਾਰਟੀ ਪ੍ਰਤੀ ਸਮਰਪਿਤ ਹੋ ਕੇ ਕੰਮ ਕਰਦੇ ਆ ਕੋਈ ਹੋਰ ਅਹਿਮ ਖਾਸ ਗੱਲ ਜਿਹੜੀ ਆ ਤੁਹਾਨੂੰ ਲੱਗ ਰਿਹਾ ਤੁਸੀਂ ਉਹਨਾਂ ਦੇ ਵਧੀਆ ਕਰੀਬੀ ਮਿੱਤਰੋਂ ਤੇ ਜਿਹੜੇ ਐਸੋ ਜਿਹੇ ਕਾਂਗਰਸ ਨੂੰ ਪਧਾਰ ਚੜਾ ਕੇ ਕਾਂਗਰਸ ਨੂੰ ਫਿਰ ਤੋਂ ਦੁਬਾਰਾ ਸਦੀਕ ਕਰਨ ਲਈ ਕੰਮ ਨੂੰ ਮੇਲ ਮਲਾਪ ਕਰਨ ਲਈ ਜਿਹੜੇ ਵੱਡੇ ਲੀਡਰਾਂ ਕਈਆਂ ਨੇ ਬਰਾਨੀ ਕੀਤੇ ਮੈਂ ਇਹ ਸਮਝਦਾ ਆ ਕਿ ਸਾਡੇ ਜਿਹੜੇ ਪਧਾਰੀ ਹੈ ਜਿਹੇ ਆ ਸਾਹ ਅਮਰਿੰਦਰ ਸਿੰਘ ਰਾਜਾ ਵੜਿੰਗੀ ਉਹ ਬੜੇ ਮਿਹਨਤੀ ਬੰਦੇ ਆ ਬੜੀ ਸ਼ਿੱਦਤ ਦੇ ਨਾਲ ਉਹ ਪਾਰਟੀ ਦਾ ਕੰਮ ਕਰਦੇ ਪਏ ਆ 3.5 ਸਾਲ ਜਿਸ ਵੇਲੇ ਪਾਰਟੀ ਦੇ ਵਿੱਚ ਮਤਲਬ ਨਿਗਾਰ ਆਇਆ ਪਿਆ ਸੀਗਾ ਅਸੀਂ ਦੇਖੋ ਮਤਲਬ ਸਾਰੀਆਂ 17 18 ਸੀਟਾਂ ਦੇ ਅਸੀਂ ਰਹਿ ਗਏ ਸੀ ਉਹਨਾਂ ਨੇ ਦੁਆਰਾ ਮਿਹਨਤ ਕੀਤੀ ਦੁਆਰਾ ਪਾਰਟੀ ਨੂੰ ਬਣਾ ਦਿੱਤਾ 3.5 ਸਾਲ ਉਹਨਾਂ ਨੇ ਪਾਰਟੀ ਨੂੰ ਚਲਾਇਆ ਅੱਜ ਇਹ ਹਾਲਾਤ ਹੋ ਗਏ ਆ ਕਿ ਬੱਚਾ ਬੱਚਾ ਕੰਦੇ ਉੱਤੇ ਲਿਖਿਆ ਪਿਆ ਤੇ ਕਹਾ ਜਿਹੜੀ ਸਤਾਈ ਦੇ ਵਿੱਚ ਕੰਮ ਰਹੀ ਸਕੇ ਕੌਣ ਬਲੀ ਆ ਜੇ ਅਜਿਹੇ ਹਾਲਾਤ ਹੋਏ ਆ ਉਹਦੀ ਵਜ੍ਹਾ ਸਿਰਫ ਤੇ ਸਿਰਫ ਅਮਰਿੰਦਰ ਸਿੰਘ ਰਾਜਾ ਬਣੇਗਾ ਤੇ ਉਹਦੀ ਮਿਹਨਤ ਹੈ ਜਿਹਦੀ ਮਿਹਨਤ ਕਰਕੇ ਅੱਜ ਕਾਂਗਰਸ ਦੁਆਰਾ ਖੜੀ ਹੋਈ ਆ ਮੈਂ ਪਾਰਟੀ ਹਾਈਮਾਨ ਨੂੰ ਬੇਨਤੀ ਕਰਦਾ ਕਿ ਡੇਢ ਸਾਲ ਦਾ ਸਮਾਂ ਰਹਿ ਗਿਆ ਨਾਲੇ ਸਾਨੂੰ ਐਸ ਤੋਂ ਵਧੀਆ ਪ੍ਰਧਾਨ ਨਹੀਂ ਮਿਲ ਸਕਦਾ ਜਿਹੜਾ ਸ਼ਰਿਆਨ ਸਟੇਜ ਦੇ ਉੱਤੇ ਖੜ ਕੇ ਕਹਿੰਦਾ ਕਿ ਮੈਂ ਮੁੱਖ ਮੰਤਰੀ ਦਾ ਹੱਕ ਨਹੀਂ ਆ ਮੈਂ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦਾ ਮੇਰੀ ਹਜੇ ਉਮਰ ਛੋਟੀ ਆ ਮੈਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਫੇਰ ਹੀ ਮਿਲ ਸਕਦਾ ਮੁੱਖ ਮੰਤਰੀ ਜੀ ਨੂੰ ਵਾਦੀ ਬਣਾ ਦਿਓ ਮੈਂ ਤਾਂ ਸਿਰਫ ਕਾਂਗਰਸ ਨੂੰ ਸੱਤਾ ਚ ਲਿਆਉਣ ਲਈ ਲੜਾਈ ਲੜਦਾ ਪਿਆ ਐਦਾਂ ਦਾ ਪ੍ਰਧਾਨ ਇਹ ਬੇਤੀ ਚਾਹੀਦੀ ਪਾਣਾ ਹੋਵੇ ਜਿਹੜਾ ਇਹ ਕਵੇ ਕਿ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਮੁੱਖ ਮੰਤਰੀ ਜੀ ਨੂੰ ਵਰਜੀ ਬਣਾ ਦਿਓ ਉਹ ਉਸ ਕਾਂਗਰਸ ਦੀ ਲੜਾਈ ਲੜਦਾ ਪਿਆ ਤੇ ਮੈਂ ਸਮਝਦਾ ਆ ਕਿ ਕਾਂਗਰਸ ਹਾਈ ਕਮਾਂਡ ਨੂੰ ਜਿਹੜਾ 1.5 ਸਾਲ ਲੈਂਦਾ ਆ ਇਹ 1.5 ਸਾਲ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਜੀ ਹੈਗੇ ਆ ਅਮਰਿੰਦਰ ਸਿੰਘ ਰਾਜਪਟ ਜੀ ਉਹਦੀ ਅਗਵਾਈ ਤੇ ਇਹ ਇਲੈਕਸ਼ਨ ਲੜਨਾ ਚਾਹੀਦਾ ਆ ਤੇ ਉਹਦੀ ਅਗਵਾਈ ਤੁਸੀਂ ਜੇ ਇਲੈਕਸ਼ਨ ਲੜਾਂਗੇ ਤਾਂ ਮੈਂ ਸਮਝਦਾ ਆ ਕਿ ਸੂਬੇ ਦੇ ਵਿੱਚ ਵਧੀਆ ਰਿਜ਼ਲਟ ਆਣਗੇ ਕਿਉਂਕਿ ਉਹ ਬੰਦਾ ਜਨ ਆਪ ਦਾ ਸੌਦਾ ਨਹੀਂ ਦੂਜੇ ਨੂੰ ਸੌਣ ਨਹੀਂ ਦਿੰਦਾ ਸਵੇਰੇ ਆਪ ਉੱਠ ਜਾਂਦਾ ਆ ਸਵੇਰੇ ਘੱਟੋ ਘੱਟ ਨਿਕਲ ਜਾਂਦਾ ਆ ਪ੍ਰੋਗਰਾਮ ਦੇ ਪ੍ਰੋਗਰਾਮ ਪ੍ਰੋਗਰਾਮ ਦੇ ਪ੍ਰੋਗਰਾਮ ਤੇ ਜਦੋਂ ਆਪ ਪ੍ਰੋਗਰਾਮ ਕਰਦਾ ਤੇ ਉਹਨੇ ਮੇਰੇ ਖਿਆਲ ਦੇਖੋ ਪੰਜਾਬ ਦੇ ਵਿੱਚ ਇਹ 1.5 200 ਬਰਕਰ ਜਿਹੜੇ ਕੋਈ ਐਮਐਲਏ ਸਾਹ ਤਾਂ ਐਮਐਲਏ ਤੋਂ علاوہ ਵੀ ਹੈਗੇ ਆ ਉਹਨਾਂ ਨੂੰ ਕੋਆਰਡੀਨੇਟਰ ਲਗਾ ਕੇ ਹਲਕਿਆਂ 'ਚ ਭੇਜ ਦਿੰਦਾ ਉਹ ਸਾਨੂੰ ਵੀ ਨਹੀਂ ਸੌਣ ਦਿੰਦਾ ਬਾਕੀ ਹਲਕਿਆਂ ਦੇ ਵਿੱਚ ਇਕੱਲੇ ਇਕੱਲੇ ਹਲਕੇ ਦੀ ਰਿਪੋਰਟ ਮੰਗਦਾ ਆ ਕੰਮ ਕਰਾਂਦਾ ਆ ਜੇ ਆਪ ਕੰਮ ਕਰਦਾ ਤੇ ਬਾਕੀਆਂ ਕੋਲੋਂ ਵੀ ਕੰਮ ਕਰਾਂਦਾ ਮੈਂ ਸਮਝਦਾ ਅਮਰਿੰਦਰ ਸਿੰਘ ਰਾਜਾ ਬਣੇ ਨਾਲੋਂ ਮੇਹਨਤੀ ਬੰਦਾ ਪਾਰਟੀ ਨੂੰ ਹੋਰ ਨਹੀਂ ਮਿਲ ਸਕਦਾ ਤੇ ਤਕੜੇ ਹੋ ਕੇ ਪਾਰਟੀ ਨੂੰ ਉਹਦੀ ਅਗਵਾਈ ਹੇਠ 2027 ਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਆ ਤੇ ਮੈਂ ਸਮਝਦਾ ਹਾਂ ਕਿ ਕਾਂਗਰਸ ਮਜ਼ਬੂਤੀ ਨਾਲ ਸੂਬੇ ਦੇ ਵਿੱਚ ਵਾਪਸੀ ਕਰੂਗੀ ਤੇ ਸਰਕਾਰ ਜਿਹੜੀ ਇਸ ਵੇਲੇ ਜਿਹਦੇ ਤੋਂ ਲੋਕ ਇਸ ਵੇਲੇ 당 ਪਰੇਸ਼ਾਨ ਹੋ ਚੁੱਕੇ ਆ ਉਹਦੇ ਤੋਂ ਲੋਕਾਂ ਨੂੰ ਨਜਾਦ ਮਿਲੂਗੀ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ तहे ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਅਜੋਲਾ ਸਾਹਿਬ ਮੈਨੂੰ ਟਾਈਮ ਦਿੱਤਾ ਤੇ ਮੈਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਸੋ ਦੋਸਤੋ ਇਹ ਹਨ ਐਡਵੋਕੇਟ ਪੰਕਜ ਕ੍ਰਿਪਾਲ ਜਿਹੜੇ ਇੱਕਾਂ ਦੇ ਸ੍ਰੀ ਪਿਛਲੇ ਕਾਫੀ ਸਮੇਂ ਤੋਂ ਤੇ ਪੰਕਜ 36 ਸਾਲ ਤੋਂ ਲਗਾਤਾਰ ਹਨ ਉਹਦੇ ਆਹ ਕੰਮ ਕਰਦੇ ਆ ਔਰ ਇਹਨਾਂ ਨੇ ਬਹੁਤ ਹੀ ਬਾਖੂਬੀ ਜਿੱਥੇ ਅਸੀਂ ਇਹਨਾਂ ਦੇ ਨਾਲ ਬਿਲਕੁਲ ਐਸੇ ਨੇ ਮਜੂਤਾ ਮੁੱਦਿਆਂ ਤੇ ਗੱਲਬਾਤ ਕੀਤੀ ਅਲੱਗ-ਅਲੱਗ ਉਹਨਾਂ ਨੇ ਬਹੁਤ ਹੀ ਬਰੀਕੀ ਦੇ ਨਾਲ ਬਹੁਤ ਹੀ ਲਗਾਈ ਦੇ ਨਾਲ ਉਹਨਾਂ ਬਾਰੇ ਗੱਲ ਕੀਤੀ ਸਮਾਂਦਾਰ ਵੀ ਦੱਸਿਆ ਤੇ ਨਾਲ ਦੀ ਨਾਲ ਜਿੱਥੇ ਉਹਨਾਂ ਨੇ ਆਪਣੀ ਪਾਰਟੀ ਦੀ ਗੱਲ ਕੀਤੀ ਉੱਥੇ ਵਿਸ਼ੇਸ਼ ਤੌਰ ਤੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਰਾਜਾ ਭਿੰਡੀ ਵੀ ਗੱਲ ਕੀਤੀ ਆ ਕਿ ਕਿਸ ਤਰ੍ਹਾਂ ਉਹ ਦਿਨ ਰਾਤ ਮਿਹਨਤ ਕਰਦੇ ਆ ਤੇ ਨਾਲ ਦੀ ਨਾਲ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਚੋਰਦੇ ਆ ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਗੱਲ ਵੀ ਆ ਕਿ ਆਉਣ ਵਾਲੇ ਸਮੇਂ ਚ ਇਸ ਕਮਾਂਡ ਨੂੰ ਉਹਨਾਂ ਨੇ ਅਪੀਲ ਕੀਤੀ ਆ ਫਿਰ ਉਹਨਾਂ ਦਾ ਜਿਹੜਾ ਪ੍ਰਧਾਨ ਆ ਇਸ ਦੇ ਲਈ ਉਹਨਾਂ ਨੇ ਸਪੈਸ਼ਲ ਸ਼ਰੀਆਮ ਜਿਹੜਾ ਸਟੇਜ ਤੇ ਵੀ ਕਹਿੰਦਾ ਵੀ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਆ ਪਰ ਮੈਂ ਕਾਂਗਰਸ ਪਾਰਟੀ ਦੀ ਨਿਯੁਕਤੀ ਲਈ ਕਾਂਗਰਸ ਪਾਰਟੀ ਦੇ ਸਹਾਰਾ ਵਿੱਚ ਜਿਹੜਾ ਵਿਸਤਾਰ ਲਈ ਹਮੇਸ਼ਾ ਕੰਮ ਕਰੂਗਾ ਔਰ ਜਿਹੜੀ ਆਉਣ ਵਾਲੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆ ਉਹਨਾਂ ਨੂੰ ਵੀ ਇਹ ਚਾਹੀਦਾ ਆ ਕਿ ਉਹ 2027 ਦੀਆਂ ਇਲੈਕਸ਼ਨਾਂ ਜਿਹੜੀਆਂ ਆ ਮਾਰੇ ਦਸ ਸਿੰਘ ਰਾਜਾ ਬੜੀ ਗੀਂਗਵਾਈ ਚ ਲੜਨ ਤਾਂ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਪ੍ਰਭਾਅ ਜਿਹੜਾ ਉਲਗੜ ਹੋ ਚੁੱਕਿਆ ਉਹ ਪਹਿਲਾ ਨਾ ਉਹ ਵੀ ਵਧੀਆ ਪੋਜੀਸ਼ਨ ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਆ ਸਕੇ